ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਪਾਸੇ ਅੱਜ ਮੀਟਿੰਗ ਕੀਤੀ ਗਈ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ Anmol Gagan Mann ਦੇ ਨਾਲ, ਕਿਉਂਕਿ ਕੱਲ੍ਹ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਹੜਕੰਪ ਮਚਾ ਦਿੱਤਾ ਸੀ। Anmol Gagan Mann ਨੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਕਿਹਾ ਕਿ ਮੇਰਾ ਅਸਤੀਫਾ ਸਵੀਕਾਰ ਕੀਤਾ ਜਾਵੇ, ਮੈਨੂੰ ਭਰੋਸਾ ਹੈ ਕਿ ਆਮ ਆਦਮੀ ਪਾਰਟੀ ਲੋਕਾਂ ਨੂੰ ਜਿਹੜੇ ਵਾਅਦੇ ਕੀਤੇ ਨੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਉਹਨਾਂ ਉੱਤੇ ਖਰਾ ਉਤਰੇਗੀ। ਵੱਖ-ਵੱਖ ਪਾਰਟੀਆਂ ਵੱਲੋਂ ਤੰਜ ਕੱਸੇ ਗਏ Anmol Gagan Mann ਤੇ। ਕਿਹਾ ਗਿਆ ਕਿ Anmol Gagan Mann ਨੇ ਤਾਂ 5 ਮਿੰਟਾਂ ਦੇ ਵਿੱਚ ਕਿਸਾਨਾਂ ਨੂੰ ਐਮਐਸਪੀ ਦੇਣੀ ਸੀ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਅਸਤੀਫਾ ਦੇ ਦਿੱਤਾ ਗਿਆ। ਬਵਾਲ ਮਚ ਗਿਆ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ Anmol Gagan Mann ਦੇ ਹੱਕ ਵਿੱਚ ਆਏ, ਅਮਨ ਅਰੋੜਾ ਵੀ Anmol Gagan Mann ਦੇ ਹੱਕ ਵਿੱਚ ਆਏ। ਕਿਆਸ ਰਗਾਈਆਂ ਲਗਾਈਆਂ ਗਈਆਂ ਕਿ Anmol Gagan Mann ਦੀ ਬਾਂਹ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਮਰੋੜੀ ਗਈ। ਆਮ ਆਦਮੀ ਪਾਰਟੀ ਦੇ ਕਨਵੀਨਰ ਧੱਕਾ ਕਰਦੇ ਨੇ, ਖਾਸ ਕਰਕੇ ਉਹਨਾਂ ਲੋਕਾਂ ਦੇ ਨਾਲ, ਚਾਹੇ ਉਹ ਮੰਤਰੀ ਨੇ ਚਾਹੇ ਉਹ ਵਿਧਾਇਕ ਨੇ, ਜਿਹੜੇ ਖਾਸਮ ਖਾਸ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ। ਖਾਸਮ ਖਾਸਾਂ ਦੇ ਵਿੱਚੋਂ ਇੱਕ Anmol Gagan Mann ਵੀ ਸੀ, ਕਿਉਂਕਿ ਛੋਟੀ ਭੈਣ ਸਮਝਦੇ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਕੰਪੇਨ ਦੇ ਵਿੱਚ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਦਮ ਨਾਲ ਕਦਮ ਮਿਲਾ ਕੇ Anmol Gagan Mann ਹੋਰਾਂ ਵੱਲੋਂ ਸਾਥ ਦਿੱਤਾ ਗਿਆ ਆਪਣੇ ਵੱਡੇ ਭਰਾ ਭਗਵੰਤ ਮਾਨ ਦਾ। ਕੁਲਦੀਪ ਸਿੰਘ ਧਾਲੀਵਾਲ ਨਾਲ ਵੀ ਇਦਾਂ ਹੋਇਆ, ਕਿਉਂਕਿ ਉਹ ਹਾਂ ਦੇ ਵਿੱਚ ਹਾਂ ਮਿਲਾਉਂਦੇ ਸੀ। ਇਹ ਗੱਲਾਂ ਮਨਜ਼ੂਰ ਨਹੀਂ। ਫਿਰ ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਰਣਜੀਤ ਸਿੰਘ ਗਿੱਲ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦਿੱਤਾ ਹੈ, ਉਹਨਾਂ ਦੀ ਜਿਹੜੀ ਐਂਟਰੀ ਹੋ ਰਹੀ ਹੈ ਆਮ ਆਦਮੀ ਪਾਰਟੀ ਦੇ ਵਿੱਚ, ਕਿਉਂਕਿ ਆਮ ਆਦਮੀ ਪਾਰਟੀ ਕੱਲ੍ਹ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਅਸਤੀਫੇ ਤੋਂ ਬਾਅਦ ਕਿ ਸਮਾਂ ਆ ਗਿਆ ਹੈ ਹਲਕੇ ਰੋਪੜ ਦੀ ਗੱਲ ਕਰਨ ਦਾ, ਹੱਕਾਂ ਦੀ ਗੱਲ ਕਰਨ ਦਾ, ਡਿਵੈਲਪਮੈਂਟ ਦੀ ਗੱਲ ਕਰਨ ਦਾ। ਜਿਵੇਂ ਹਲਕਾ ਰੋਪੜ ਦੇ ਲੋਕ ਕਹਿਣਗੇ ਉਵੇਂ ਹੀ ਕੀਤਾ ਜਾਵੇਗਾ। ਯਾਨੀ ਕਿ ਉਹਨਾਂ ਦਾ ਇਸ਼ਾਰਾ ਸੀ Anmol Gagan Mann ਵੱਲ। ਲੇਕਿਨ ਅਮਨ ਅਰੋੜਾ ਨੇ ਅੱਜ ਕਿੱਥੇ ਜਾ ਕੇ ਸੈਟਿੰਗ ਕੀਤੀ? ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ Anmol Gagan Mann ਉਹਨਾਂ ਦਿਨਾਂ ਤੋਂ ਨਾਰਾਜ਼ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਅਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੋਂ, ਜਦੋਂ ਦਾ ਕੈਬਨਿਟ ਮੰਤਰੀ ਦਾ ਅਹੁਦਾ Anmol Gagan Mann ਦੇ ਨਾਲ ਹੋਰ ਤਿੰਨ ਮੰਤਰੀਆਂ ਦੇ ਕੋਲੋਂ ਖੋਹਿਆ ਗਿਆ। ਇਸ ਕਰਕੇ ਜਿਹੜੇ ਵਾਅਦੇ ਕੀਤੇ ਗਏ ਸੀ ਉਹ ਪੂਰੇ ਨਹੀਂ ਕੀਤੇ ਗਏ। ਕਿਤੇ ਨਾ ਕਿਤੇ ਜਾ ਕੇ ਦਰਦ ਸੀ Anmol Gagan Mann ਨੂੰ ਆਪਣੀ ਪਾਰਟੀ ਦੇ ਪ੍ਰਤੀ ਅਤੇ ਆਪਣੇ ਸਮਰਥਕਾਂ ਦੇ ਪ੍ਰਤੀ ਵੀ ਭਾਈ ਜਿਹੜੇ ਵਾਅਦੇ ਕੀਤੇ ਨੇ ਮੈਂ ਉਹ ਵਾਅਦੇ ਪੂਰੇ ਨਹੀਂ ਕੀਤੇ। ਹਾਲਾਂਕਿ ਗੱਦੀਆਂ ਵੀ ਲੈ ਲਈਆਂ, ਘਰ ਵੀ ਰੋਪੜ ਦੇ ਵਿੱਚ ਲੈ ਲਿਆ, Anmol Gagan Mann ਨੇ। ਲੇਕਿਨ ਸੂਤਰ ਦੱਸਦੇ ਨੇ ਕਿ Anmol Gagan Mann ਨੂੰ ਫਿਰ ਦੁਬਾਰਾ ਕੈਬਨਿਟ ਮੰਤਰੀ ਬਣਾਇਆ ਜਾਵੇਗਾ। ਕੈਬਨਿਟ ਮੰਤਰੀ ਬਣਾਉਣ ਦੇ ਵਿੱਚ ਹੀ ਸਹਿਮਤੀ ਹੋਈ ਹੈ। ਹਾਲਾਂਕਿ Anmol Gagan Mann ਉੱਤੇ ਕਈ ਇਲਜ਼ਾਮ ਲੱਗੇ ਕਿ ਉਸ ਦੇ ਬ੍ਰਦਰਸ, ਉਹਨਾਂ ਭਰਾਵਾਂ ਵੱਲੋਂ ਜਾਇਦਾਦ ਬਣਾਈ ਗਈ ਹੈ। ਇਸ ਕਰਕੇ ਕੁਝ ਸਬੂਤ ਜਿਹੜੇ ਨੇ ਇੱਕ ਅਰਵਿੰਦ ਕੇਜਰੀਵਾਲ ਦੇ ਹੱਥ ਵਿੱਚ ਸੀ, ਇਸ ਕਰਕੇ ਬਾਂਹ ਮਰੋੜੀ ਗਈ, ਇਸ ਕਰਕੇ ਸਿਆਸੀ ਪ੍ਰੈਸ਼ਰ ਪਾਇਆ ਗਿਆ। ਲੇਕਿਨ ਹੁਣ ਗੁਪਤ ਜਿਹੜੀ ਸੂਚਨਾ ਆ ਰਹੀ ਹੈ ਕਿ Anmol Gagan Mann ਨੂੰ ਕੋਈ ਵੱਡਾ ਅਹੁਦਾ, ਹੋ ਸਕਦਾ ਹੈ ਕਿ ਉਹਨਾਂ ਨੂੰ ਗ੍ਰਹਿ ਮੰਤਰਾਲਾ ਦਿੱਤਾ ਜਾਵੇ, ਯਾਨੀ ਕਿ ਕੈਬਨਿਟ ਦਾ ਵੱਡਾ ਹਿੱਸਾ ਬਣਾਇਆ ਜਾਵੇਗਾ। ਇਸ ਤਰ੍ਹਾਂ ਦੀਆਂ ਕਨਸੋਆਂ, ਕਿਆਸ ਰਗਾਈਆਂ ਵੱਖ-ਵੱਖ ਪਾਰਟੀਆਂ ਵੱਲੋਂ ਲਗਾਈਆਂ ਜਾ ਰਹੀਆਂ ਨੇ। ਅਦਰਵਾਈਜ਼ Anmol Gagan Mann ਨੇ ਵਿਧਾਇਕੀ ਦੇ ਅਹੁਦੇ ਤੇ ਮਰਨਾ ਨਹੀਂ ਸੀ। ਧੰਨਵਾਦ।